ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਡੇ ਕੋਲੇ ਸਾਰੀ ਜ਼ਿਲ੍ਹਾ ਪਟਿਆਲੇ ਦੀ ਲੀਡਰਸ਼ਿਪ, ਸਾਡੇ ਸਾਰੇ ਸਤਿਕਾਰਯੋਗ ਹਲਕਾ ਇੰਚਾਰਜ ਸਾਹਿਬਾਨ, ਮੈਂਬਰ ਐਸਜੀਪੀਸੀ, ਯੂਥ ਅਕਾਲੀ ਦਲ ਦੇ ਦਿਹਾਤੀ ਦੇ ਪ੍ਰਧਾਨ, ਸ਼ਹਿਰੀ ਦੇ ਪ੍ਰਧਾਨ, ਵਰਕਿੰਗ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਸਾਰੇ ਹੀ ਅਹੁਦੇਦਾਰ ਸਾਹਿਬਾਨ ਬੈਠੇ ਨੇ। ਅੱਜ ਦੀ ਐਸਜੀਪੀਸੀ ਮੈਂਬਰ ਸਾਹਿਬਾਨ, ਅੱਜ ਦੀ ਮੀਟਿੰਗ ਦਾ ਮੇਨ ਜੋ ਏਜੰਡਾ ਕਿ ਸਭ ਤੋਂ ਪਹਿਲਾਂ ਇਸ ਗੱਲ ਦੀ ਵਧਾਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਉਹ ਬੜੀ ਉਤਸ਼ਾਹ ਦੇ ਨਾਲ, ਬੜੀ ਜੋਸ਼ ਦੇ ਨਾਲ ਅਤੇ ਬਹੁਤ ਸਹੀ ਢੰਗ ਨਾਲ, ਬਿਲਕੁਲ ਪਾਰਦਰਸ਼ੀ ਉਹ ਭਰਤੀ ਸ਼ੁਰੂ ਕੀਤੀ ਗਈ ਸੀ। ਤਕਰੀਬਨ ਵੀਹ ਤਰੀਕ ਤੱਕ ਉਹਦਾ ਸਮਾਂ ਸੀਗਾ, ਜਿਹਦੇ ਵਿੱਚ ਤੇਤੀ ਲੱਖ ਦੇ ਕਰੀਬ ਉਹਦੀ ਸ- ਜੋ ਭਰਤੀ ਦੀ ਭਰਤੀ ਸਲਿੱਪਾਂ ਨੇ, ਉਹ ਵੱਖ-ਵੱਖ ਹਲਕਾ ਇੰਚਾਰਜ ਸਾਹਿਬਾਨਾਂ ਕੋਲੇ, ਵੱਖ-ਵੱਖ ਜਥੇਬੰਦੀ ਦੇ ਆਗੂ ਸਾਹਿਬਾਨਾਂ ਕੋਲ ਪਹੁੰਚੀਆਂ ਨੇ ਅਤੇ ਉਹ ਬੜੇ ਗੰਭੀਰਤਾ ਦੇ ਨਾਲ, ਬੜੇ ਇਮਾਨਦਾਰੀ ਦੇ ਨਾਲ ਇਕੱਲੇ ਇਕੱਲੇ ਪਿੰਡ ਪਿੰਡ ਜਾ ਕੇ, ਇਕੱਲੇ ਇਕੱਲੇ ਸ਼ਹਿਰ ਵਾਈਜ਼, ਵਾਰਡ ਵਾਈਜ਼ ਜਾ ਕੇ, ਮੁਹੱਲਿਆਂ ਵਾਈਜ਼ ਜਾ ਕੇ, ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚਲਾ ਰਹੇ ਨੇ ਅਤੇ ਬੜੀ ਸਫਲਤਾਪੂਰਨ ਤਕਰੀਬਨ ਇਹ ਭਰਤੀ ਚੱਲ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਕਈ ਸੁਧਾਰ ਲਹਿਰ ਦੇ ਆਗੂ ਜਾਂ ਹੋਰ ਕਈ ਆਗੂ ਸਾਹਿਬਾਨ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਅਕਾਲੀ ਦਲ ਦੀ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਭਰਤੀ ਬੋਗਸ ਹੋ ਰਹੀ ਹੈ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਲੰਬੇ ਸਮੇਂ ਤੋਂ, ਜਿੰਨੀਆਂ ਜਿੰਨੀ ਸਾਡੀਆਂ ਉਮਰਾਂ ਨੇ, ਉਹਨਾਂ ਨਾਲ ਸਮਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ 'ਚ ਹੋ ਗਿਆ ਆਨੰਦ ਮਾਣਦਿਆਂ ਨੂੰ, ਕਿ ਤੁਸੀਂ ਉਸ ਟਾਈਮ ਇਹ ਭਰਤੀ ਇਹ ਬੋਗਸ ਕਰਦੇ ਸੀ? ਜਦ ਦੇ ਅਸੀਂ ਅਕਾਲੀ ਦਲ ਦੇ ਵਿੱਚ ਆਏ ਹਾਂ, ਜਦ ਦੇ ਅਸੀਂ ਅਕਾਲੀ ਦਲ ਦੀ ਸੇਵਾ ਸ਼ੁਰੂ ਕੀਤੀ ਆ, ਅਸੀਂ ਬਿਲਕੁਲ ਇਮਾਨਦਾਰੀ ਦੇ ਨਾਲ ਜਿਹੜੇ ਜਦੋਂ ਵਿਦਿਆਰਥੀ ਵਿੰਗ ਸੀਗੇ, ਯੂਥ ਦੇ ਵਿੱਚ ਸੀ, ਯੂਥ ਦੀ ਭਰਤੀ ਕੀਤੀ। ਹੁਣ ਹਲਕੇ ਵਿੱਚ ਜਾ ਕੇ, ਪਿੰਡ ਪਿੰਡ, ਇਕੱਲੇ ਇਕੱਲੇ ਵਾਰਡ ਵਾਈਜ਼ ਜਾ ਕੇ ਭਰਤੀ ਸ਼ੁਰੂ ਕੀਤੀ ਤੇ ਕੰਮ ਮੁਕੰਮਲ ਆ। ਅਤੇ ਕੱਲ੍ਹ ਮਾਨਯੋਗ ਚੀਮਾ ਸਾਹਿਬ ਨੇ ਦੱਸਿਆ ਵੀ ਤੇਤੀ ਲੱਖ ਦੇ ਕਰੀਬ ਮੈਂਬਰਸ਼ਿਪ ਗਈ ਆ ਭਰਤੀ, ਅਤੇ ਤਕਰੀਬਨ ਪੱਚੀ ਤਰੀਕ ਨੂੰ ਉਹ ਸਾਰੀਆਂ ਸਲਿੱਪਾਂ ਵਾਪਸ ਆਉਣਗੀਆਂ, ਡੈਲੀਗੇਟ ਦੀ ਚੋਣ ਹੋ ਜਾ ਹੋ ਜਾਣੀ ਆ। ਸੋ ਇਸ ਕਰਕੇ ਉਹਨਾਂ ਆਗੂਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਬਿਲਕੁਲ ਪਾਰਦਰਸ਼ੀ ਢੰਗ ਨਾਲ ਇਹ ਭਰਤੀ ਹੋ ਰਹੀ ਆ। ਇਹ ਉਹਨਾਂ ਦੇ ਮਨ ਦੀ ਬੁਖਲਾਹਟ ਆ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਉਹਨਾਂ ਦੇ ਮਨ 'ਚ ਬਹੁਤ ਵੱਡੀ ਬੁਖਲਾਹਟ ਆ। ਦੂਜੀ ਗੱਲ, ਕੱਲ੍ਹ ਇੱਥੇ ਸਾਡੇ ਸਤਿਕਾਰਯੋਗ, ਜੋ ਅਸੀਂ ਅੱਜ ਵੀ ਉਹਨਾਂ ਦਾ ਉੱਦਾਂ ਹੀ ਸਤਿਕਾਰ ਕਰਦੇ ਹਾਂ, ਜੋ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਹਰਪ੍ਰੀਤ ਸਿੰਘ ਜੀ ਆਏ ਸੀਗੇ। ਦੇਖੋ, ਤੁਸੀਂ ਤੁਹਾਨੂੰ ਸਭ ਨੂੰ ਪਤਾ ਹੋਊ, ਸਾਡੇ ਸਾਹਾਂ ਤੋਂ ਪਿਆਰਾ ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਆ। ਕੋਈ ਵੀ ਸਿੱਖ ਅਕਾਲ ਤਖਤ ਸਾਹਿਬ ਤੋਂ ਇੱਕ ਇੰਚ ਵੀ ਪਰੇ ਨਹੀਂ ਹੋ ਸਕਦਾ। ਸਾਡੀ ਜਾਨ ਤਾਂ ਜਾ ਸਕਦੀ ਆ, ਪਰ ਅਸੀਂ ਅਕਾਲ ਤਖਤ ਸਾਹਿਬ ਤੋਂ ਇੱਕ ਇੰਚ ਕੋਈ ਸਿੱਖ ਬਾਹਰ ਨਹੀਂ ਜਾ ਸਕਦਾ। ਜੋ ਪ੍ਰਧਾਨ ਸਾਹਿਬ ਨੇ ਇੱਕ ਨਿਮਾਣੇ ਸਿੱਖ ਵਜੋਂ ਸਾਰਾ ਕੁਝ ਮੰਨਿਆ ਅਤੇ ਉਹ ਉਹ ਤੁਸੀਂ ਸਾਰ ਸਭ ਨੂੰ ਪਤਾ ਹੀ ਹੈ ਦੋ ਤਰੀਕ ਨੂੰ ਹੋਇਆ। ਉਹ ਤੋਂ ਬਾਅਦ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਪ੍ਰੇਮ ਸਿੰਘ ਚੰਦੂਮਾਜਰਾ, ਜੋ ਸਾਡੇ ਆਗੂ ਨੇ ਸੁਧਾਰ ਲਹਿਰ ਦੇ, ਜਿਨ੍ਹਾਂ ਨੇ ਕਿ ਜਥੇਦਾਰ ਸਾਹਿਬ ਨੇ ਬਕਾਇਦਾ ਪੁਆਇੰਟ ਪਿੰਨ ਪੁਆਇੰਟ ਕਰਕੇ ਉਹਨਾਂ ਨੂੰ ਕਿਹਾ ਵੀ ਤੁਸੀਂ ਤੁਹਾਡੇ ਆਹ ਬਿਆਨ ਨੇ, ਤੁਸੀਂ ਆਹ ਗੱਲਾਂ ਕੀਤੀਆਂ ਨੇ। ਉੱਥੋਂ ਮੁੱਕਰਦੇ ਸੀ ਤੇ ਜਥੇਦਾਰ ਹਰਪ੍ਰੀਤ ਸਿੰਘ ਜੀ ਉਹਨੂੰ ਪ੍ਰੂਫ ਦਿਖਾਉਂਦੇ ਸੀ ਵੀ ਕਿੱਦਾਂ ਤੁਸੀਂ ਦਰਬਾਰ ਸਾਹਿਬ ਤੁਹਾਡੀ ਸ਼ਹਿਰ ਤੇ ਗੋਲੀ ਚੱਲੀ ਹੈ, ਸਾਰੀਆਂ ਖਬਰਾਂ ਨੇ, ਸਾਰੀਆਂ ਫੋਟੋਆਂ ਨੇ। ਤੇ ਮੈਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਅਸੀਂ ਬੇਨਤੀ ਕਰਨਾ ਚਾਹੁੰਦਾ, ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਜਿੱਦਾਂ ਸਤਿਕਾਰ ਅਸੀਂ ਜਥੇਦਾਰ ਤੌਰ ਤੇ ਕਰਦੇ ਸੀ ਉਨਾ ਹੀ ਅੱਜ ਵੀ ਕਰਦੇ ਹਾਂ ਤੇ ਕਰਦੇ ਰਹਾਂਗੇ।
ਦੇਖੋ, ਹੁਣ ਉਹਨਾਂ ਦੀ ਕਾਰਵਾਈਆਂ ਤੋਂ ਤਾਂ ਸਾਫ਼ ਦਿਖ ਰਿਹਾ ਕਿ ਉਹਨਾਂ ਦੇ ਰਾਜਨੀਤਿਕ ਜਿਹੜੀ ਲਾਲਸਾ ਉਹ ਬਾਰ-ਬਾਰ ਸਾਹਮਣੇ ਆ ਰਹੀ ਹੈ ਕਿ ਮੈਂ ਰਾਜਨੀਤਿਕ ਜਾਊਂਗਾ, ਇਹ ਗੱਲ ਹੋਣੀ ਚਾਹੀਦੀ ਆ। ਮੈਂ ਜਥੇਦਾਰ ਸਾਹਿਬ ਨੂੰ, ਮਤਲਬ ਗੱਲ ਇਹ ਹੈ ਵੀ ਅਸੀਂ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਪਦਵੀ ਐਡੀ ਹੈ ਯਾਰ, ਬੋਲਣ ਨੂੰ ਦਿਲ ਨਹੀਂ ਕਰਦਾ, ਮਤਲਬ ਰੂਹ ਨਹੀਂ ਕਰਦੀ ਕੀ ਬੋਲੀਏ। ਜੇ ਸਵਾਲ ਖੜ ਖੜੇ ਕਰਨ ਲੱਗੇ ਤਾਂ ਬਹੁਤ ਗੱਲਾਂ ਨੇ, ਪਰ ਨਹੀਂ, ਇਹ ਫੇਰ ਵੀ ਮਰਿਆਦਾ 'ਚ ਰਹਾਂਗੇ ਕਿ ਨਹੀਂ ਬੋਲਾਂਗੇ। ਉਹ ਤਾਂ ਬਹੁਤ ਕੁਝ ਕਹਿੰਦੇ ਨੇ ਕਿ ਆਹ ਹੋ ਗਿਆ, ਉਹ ਹੋ ਗਿਆ। ਭਾਈ ਜਦੋਂ ਤੁਸੀਂ ਜਥੇਦਾਰ ਸੀ ਉਦੋਂ ਕਹਿੰਦੇ, ਤੇ ਇਹ ਤਾਂ ਬਿਲਕੁਲ ਸਾਹਮਣੇ ਪਿਕਚਰ, ਇਹ ਪਿਕਚਰ ਕੀ ਕੀ ਸਾਬਤ ਕਰ ਰਹੀ ਆ ਕਿ ਜਿਹੜੇ ਲੋਕਾਂ ਨੂੰ ਸਜ਼ਾਵਾਂ ਲਾਉਣੀਆਂ ਸੀ ਉਹਨਾਂ ਲੋਕਾਂ ਦੇ ਨਾਲ ਜੱਫੀਆਂ ਪਾਈਆਂ ਜਾ ਰਹੀਆਂ ਨੇ। ਇਹਦੇ ਮਾਇਨੇ ਕੀ ਕੱਢੀਏ? ਇਹ ਕੌਮ ਹੁਣ ਜਦੋਂ ਸਾਹਮਣੇ ਚੀਜ਼ ਆ ਗਈ ਤਾਂ ਹੁਣ ਤਾਂ ਸਾਡਾ ਪੁੱਛਣ ਦਾ ਫਿਰ ਫਰਜ਼ ਹੀ ਬਣਦਾ ਨਾ ਕਿ।
ਝਿੰਜਰ ਸਾਹਿਬ, ਤੁਸੀਂ ਚਲੋ ਜੋ ਭਾਵੇਂ ਉਹ ਤੁਹਾਡੇ ਪਾਰਟੀ ਦਾ ਉਹ ਵਿਚਕਾਰ ਫਸਿਆ ਹੋਇਆ ਤੇ ਉਹਦਾ ਉਹਦਾ ਕਹਿਣਾ ਹੈ ਕਿ ਕਿਸੇ ਤਰੀਕੇ ਮਸਲਾ ਹੱਲ ਹੋਵੇ, ਉਹਦੇ ਲਈ ਤੁਸੀਂ ਕੀ ਕਰ ਰਹੇ ਹੋ? ਮੁੱਦਾ ਹਰਪ੍ਰੀਤ ਹੀ ਹੈ ਜਾਂ ਇਕੱਲਾ ਸ਼੍ਰੋ ਸ਼੍ਰੀ ਅਕਾਲ ਤਖਤ ਸਾਹਿਬ ਵੀ ਹੈ, ਪਾਰਟੀ ਵੀ ਹੈ, ਮਤਲਬ ਇਹਦੇ ਲਈ ਤੁਸੀਂ ਕੀ ਉਪਰਾਲਾ ਜਿਹੜਾ ਤੁਹਾਨੂੰ ਲੱਗਦਾ ਕਿ ਪੋਜ਼ਿਟਿਵ ਕੀਤਾ ਜਾ ਸਕੇ, ਇਕੱਠੇ ਹੋ ਜਾਣ?
ਦੇਖੋ,
ਜਿਹੜਾ ਜਿਹੜਾ ਵਿਚਕਾਰਲਾ ਬੰਦਾ ਤਾਂ ਫਸਿਆ ਹੋਇਆ ਨਾ, ਤੁਹਾਡਾ ਅਕਾਲੀ ਦਲ ਤਾਂ ਇੱਕੋ ਹੀ ਸੀਗਾ ਨਾ, ਇਕੱਠੇ ਹੀ ਤੁਸੀਂ ਬਹਿੰਦੇ ਰਹੇ।
ਵਰਕਰ ਫਸਿਆ ਨਹੀਂ ਹੋਇਆ, ਵਰਕਰ ਨੂੰ ਫਸਾਇਆ ਹੋਇਆ। ਇਹ ਗੱਲ ਦੇ ਵਿੱਚ ਹੀ ਫਰਕ ਆ ਕਿ ਵਰਕਰ ਫਸਿਆ ਨਹੀਂ ਹੋਇਆ, ਵਰਕਰ ਨੂੰ ਜਾਣ ਬੁੱਝ ਕੇ ਇੱਕ ਤਰੀਕੇ ਨਾਲ ਫਸਾਇਆ ਹੋਇਆ। ਜਦੋਂ ਭਰਤੀ ਸ਼ੁਰੂ ਹੁੰਦੀ ਹੈ ਤਾਂ ਸਤਿਕਾਰਯੋਗ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ ਜੀ ਦਾ ਬਿਆਨ ਸਭ ਦੇ ਸਾਹਮਣੇ ਹੈ ਕਿ ਉਹਨਾਂ ਨੇ ਸਪਸ਼ਟ ਕਿਹਾ ਕਿ ਭਰਤੀ ਸ਼ੁਰੂ ਹੋ ਗਈ, ਸ਼ਲਾਘਾ ਕੀਤੀ ਉਸ ਗੱਲ ਦੀ, ਤੇ ਉਹਨਾਂ ਨੇ ਇਸ ਗੱਲ ਦੀ ਵੀ ਸ਼ਲਾਘਾ ਕੀਤੀ ਕਿ ਪੂਰੇ ਭਾਰਤ ਵਰਸ਼ ਦੇ ਵਿੱਚ ਭਰਤੀ ਹੋ ਰਹੀ ਹੈ, ਇਹ ਚੰਗੀ ਗੱਲ ਹੈ। ਤੇ ਵਰਕਿੰਗ ਕਮੇਟੀ ਕੋਲ ਅਧਿਕਾਰ ਆ ਕੋਈ ਬੰਦੇ ਵਧਾ ਘਟਾ ਸਕਦੇ ਨੇ। ਤੇ ਉਹਨਾਂ ਨੇ ਸਾਰੀ ਜਿਹੜੀ ਵਰਕਿੰਗ ਕਮੇਟੀ, ਦੇਖੋ ਕਾਨੂੰਨੀ ਅੜਚਣ ਇਹ ਹੈ ਵੀ ਕਾਨੂੰਨ ਦੇ ਮੁਤਾਬਕ, ਚੋਣ ਕਮਿਸ਼ਨ ਦੇ ਮੁਤਾਬਕ ਅਕਾਲੀ ਦਲ ਦੀ ਵਰਕਿੰਗ ਕਮੇਟੀ ਕੋਲ ਪਾਵਰ ਹੈ ਭਰਤੀ ਕਰਾਉਣ ਦੀ, ਤੇ ਉਹਨਾਂ ਨੇ ਸਾਰੇ ਅਬਜ਼ਰਵਰ ਜਿਹੜੀ ਸੱਤ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਐਲਾਨੀ ਗਈ, ਇੱਕ ਸਿਰਫ ਬੀਬੀ ਜੀ ਨੂੰ ਛੱਡ ਕੇ, ਕਿਉਂਕਿ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਨੇ, ਬਾਕੀ ਸਾਰੇ ਮੈਂਬਰ ਅਬਜ਼ਰਵਰ ਲਾ ਦਿੱਤੇ ਗਏ। ਕੀ ਉਹਨਾਂ ਨੇ ਕੋਈ ਨਿਗਰਾਨੀ ਕੀਤੀ? ਉਹ ਤਾਂ ਪਹਿਲੇ ਦਿਨ ਤੋਂ ਹੀ ਭੰਡਣ ਲੱਗ ਗਏ ਕਿ ਬੋਗਸ ਹੈ ਜੀ, ਬੋਗਸ ਹੈ ਜੀ। ਮਤਲਬ ਜੇ ਮਤਲਬ ਜਿਹੜੇ ਆਗੂਆਂ ਨੇ ਨਿਗਰਾਨ ਕਰਕੇ ਪਾਰਟੀ ਨੂੰ ਤਕੜੇ ਕਰਨ ਦੀ ਜ਼ਿੰਮੇਵਾਰੀ ਸੀ, ਉਹ ਪਹਿਲੇ ਦਿਨ ਤੋਂ ਹੀ ਕਮਜ਼ੋਰ ਕਰਨ ਵਾਲੇ ਬਿਆਨ ਦੇਣ ਲੱਗ ਗਏ। ਹੁਣ ਇਹਦਾ ਮਤਲਬ ਕੀ ਕੱਢੀਏ? ਹੁਣ ਚੁੱਪ ਕਰਕੇ ਸੁਣੀ ਚੱਲੀਏ? ਮਤਲਬ ਹੁਣ ਲੜਾਈ ਸੱਚ ਤੇ ਝੂਠ ਦੀ ਆ, ਫਿਰ ਹੁਣ ਸੱਚ ਦਾ ਸਾਹਮਣੇ ਲਿਆਉਣਾ ਪੈਣਾ ਨਾ। ਆਹ ਜਿਹੜਾ ਕੱਲ੍ਹ ਵਾਲਾ ਸੀਨ ਹੈ, ਮੇਰੀ ਮੀਡੀਆ ਅੱਗੇ ਬੇਨਤੀ ਹੈ ਪੂਰੀ ਕੌਮ ਨੂੰ ਦਿਖਾਓ। ਹੁਣ ਦੇਖੋ ਪਿੱਛੇ ਕੁਝ ਰਹਿ ਨਹੀਂ ਗਿਆ।
ਇਹ ਧਾਮੀ।